ਟੌਪਰ ਖਿਡਾਰੀਆਂ ਦੀ ਟੱਕਰ ਹੈ, ਵੱਡਾ ਮੈਚ ਹੈ ਤੇ ਵੱਡੀਆਂ ਕਦੇ ਟੀਮਾਂ ਨੇ ਅੱਜ ਦੇ ਦਿਨ ਦੀਆਂ ਹੈ। ਔਰ ਸਭ ਦੇ ਸਾਰੇ ਭਰਾਵਾਂ ਦਾ, ਜਿੰਨੇ ਵੀ ਵੀਰਾਂ ਨੇ ਬਹੁਤ ਵੱਡੇ ਸਹਿਯੋਗ ਦਿੱਤੇ ਇਸ ਟੂਰਨਾਮੈਂਟ ਦੇ ਲਈ, ਜਿੰਨੇ ਭਰਾਵਾਂ ਨੇ ਮਾਣ ਦਿੱਤੇ ਆ, ਹਰੇਕ ਤੱਖਰ ਸਾਹਿਬ ਜੀ, ਮੇਲਾ ਚੋਟੀ ਦਾ ਹੈ, ਦੁਨੀਆ ਖੁਸ਼ ਹੈ, ਪੰਜਾਬੀ ਖੁਸ਼ ਹੈ। ਤੇ ਸਾਹਮਣੇ ਕਦੇ ਨਵੀਂ ਪਹਿਲੀ ਰੇਡ ਪੈ ਗਈ ਹੈ ਹਾਫ ਤੋਂ ਬਾਅਦ। ਮੁੰਡਾ ਕਦੇ ਇਧਰਲੇ ਪਾਸੇ ਜਿਹੜਾ ਮੀਰੀ ਪੀਰੀ ਖੇਡ ਕਲੱਬ ਦਾ ਕਬੱਡੀ ਪਾ ਰਿਹਾ ਹੈ। ਹਰ ਚਾਰ ਨੇ ਚੋਟੀ ਦੇ 911 ਕਲੱਬ ਦੇ ਕਦੇ ਚਾਰ ਖਿਡਾਰੀਆਂ ਵਿੱਚੋਂ ਕਿਹੜੇ ਮੁੰਡੇ ਬੱਲੇ ਬੱਲੇ ਕਰਾਉਣਗੇ? ਬਹਿਰੀਨ ਦਾ ਮੇਲਾ ਹੈ ਤੇ ਸਾਹਮਣੇ 10ਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰ ਗਿਆ ਹੈ ਔਰ ਨੰਬਰ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਅਗਲੀ ਰੇਡ ਤੇ ਵੱਡੇ ਭਾਈ ਕਰਦੇ ਗੱਲ ਪੈਂਦੀ ਕਬੱਡੀ ਦੀ।
ਆਹ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਕਹਿੰਦੇ 911 ਕਲੱਬ ਦੀ ਟੀਮ ਵੱਲੋਂ ਰੇਡ ਪਾਉਣ ਲਈ ਵਾਧਾ ਹੋਇਆ ਹੈ। ਹਾਫ ਸਮਾਂ ਹੋ ਗਿਆ ਹੈ। ਅਗਲੇ ਮੈਚ ਦੀ ਟੀਮਾਂ ਨੂੰ ਬੇਨਤੀ ਹੈ, ਟੀਮਾਂ ਬਾਹਰ ਫਿਰ ਤਿਆਰੀ ਕਰ ਲੈਣ, ਨਾਲ ਹੀ ਪੰਜਾਬ ਦੀਆਂ ਵੱਡੀਆਂ ਕਲੱਬਾਂ ਵੀ ਤਿਆਰੀ ਕਰ ਲੈਣ। ਆਹ ਸਾਹਮਣੇ ਪਾਈ ਹੋਈ ਰੇਡ, ਉਹ ਵਾਹ ਤੇਰੇ ਗੱਭਰੂਆ, ਚੱਲਦਾ ਹੋਇਆ ਕਹਿੰਦੇ ਮੁਕਾਬਲਾ ਤੇ ਨੰਬਰ ਕਹਿੰਦੇ 911 ਕਲੱਬ ਦੇ ਹਿੱਸੇ ਵਿੱਚ ਹੈ। ਲਓ ਅਗਲੀ ਕਬੱਡੀ ਪਾਉਣ ਲਈ ਮੁੰਡਾ ਕਹਿੰਦੇ ਮੀਰੀ ਪੀਰੀ ਵਾਲਾ, ਅੱਜ ਕਹਿੰਦੇ ਜੀਤ ਵੀ ਕਹਿੰਦੇ ਬੱਲੇ ਬੱਲੇ ਕਰਵਾ ਰਿਹਾ ਹੈ। ਜਦੋਂ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਭੈਣੀ ਵਿੱਚ ਕਬੱਡੀ ਕੱਪ ਹੋਇਆ ਹੈ ਤੇ 911 ਕਲੱਬ ਨੇ ਮੋਟਰਸਾਈਕਲ ਨਾਲ ਕਹਿੰਦੇ ਜੀਤ ਦਾ ਸਨਮਾਨ ਹੋਇਆ ਹੈ। ਆਹ ਟੱਕਰ ਸਿਰੇ ਦੀ ਬਹਰੀਨ ਵਾਲੇ, ਏ ਕਬੱਡੀ, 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 ਬੱਲੇ, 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 ਕਬੱਡੀ, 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 ਕਬੱਡੀ।
ਆਓ ਸਾਹਮਣੇ ਸਵਾਦ ਹੈ ਕਬੱਡੀ ਦਾ। ਨੰਬਰ ਜਿਹੜਾ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਵਤਾਰ ਬਰਾੜ, ਗੁਰਪਿਆਰ ਬਰਾੜ, ਭਰਾ ਸਾਡਾ ਵਿੱਕੀ ਭੰਗੂ, ਦੀਪ ਚੋਪੜਾ, ਗੁਰਪ੍ਰੀਤ ਸਰਪੰਚ, ਗੁਰਮੀਤ ਬਰਾੜ ਤੇ ਨਾਲ ਬਲਦੇਵ ਧਾਲੀਵਾਲ, ਇਹਨਾਂ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕਬੱਡੀ ਫੇਰ ਕਦੇ ਜੱਸੇ ਦੀ ਪੈਂਦੀ ਹੈ। ਮੈਚ ਕਦੇ ਸਿਰੇ ਦਾ ਟੱਕਰ ਚੋਟੀ ਦੀ। ਇਹ ਆ ਜੱਸਾ ਕਦੇ ਨੌਜਵਾਨ ਇਧਰਲੇ ਪਾਸੇ। ਚਾਰ ਜਾਫੀ ਚੋਟੀ ਦੇ, ਚਾਰਾਂ ਵਿੱਚੋਂ ਕਿਹੜੇ ਮੁੰਡੇ ਨੇ ਬੱਲੇ ਬੱਲੇ ਕਰਾਉਣੀ ਹੈ? ਵੱਡਾ ਮੇਲਾ, ਵੱਡੀਆਂ ਟੀਮਾਂ ਨੇ ਤੇ ਦੁਨੀਆ ਦੇ ਕਦੇ ਟੌਪਰ ਖਿਡਾਰੀ ਜਿਹੜੇ ਅੱਜ ਇਸ ਧਰਤੀ ਤੇ, ਪਰ ਜੱਸਾ ਮੁੰਡਾ ਕਦੇ ਨੱਥੂ ਕਿਆਂ ਵਾਲਾ ਹੈ।
ਲਓ ਜੱਸਾ ਕਹਿੰਦੇ ਨੱਥੂ ਕਿਆਂ ਵਾਲਾ। ਜਿਹੜੇ ਸਪੇਅਰ ਆ ਭਰਾ ਬਣ ਕੇ ਬਹਿ ਜਾਓ ਪਲੀਜ਼, ਬੇਨਤੀ ਹੈ ਪਲੀਜ਼। ਦਰਸ਼ਕਾਂ ਨੂੰ ਦਿੱਕਤ ਆ ਰਹੀ, ਜਿਹੜੇ ਬਾਹਰਲੀ ਸਾਈਡ ਆਨੰਦ ਮਾਣਦੇ ਆ, ਪਲੀਜ਼ ਭਰਾ ਬਣ ਕੇ ਆਪਾਂ ਬੈਠ ਜਾਈਏ, ਸਪੇਅਰਾਂ ਨੂੰ ਬੇਨਤੀ ਹੈ। ਲਓ ਸਾਹਮਣੇ ਰੇਡ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਪਹਿਲਾ ਮੈਚ ਅੱਜ ਦੇ ਦਿਨ ਦਾ ਵੀ ਜਿਹੜਾ ਕਰ ਗਿਆ ਪਹਿਲ, ਉਹ ਬਣਦਾ ਜੇਤੂ ਮੇਲੇ ਦਾ।
ਅਣਖ ਦਵਾਉਂਦੀ ਜਿੱਤਾਂ ਦਾਅਵਾ ਰਾਜੇ ਖੇਲੇ ਦਾ।
ਏ ਟੱਕਰ, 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 ਟੱਕਰ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ ਮੇਰੇ ਪੰਜਾਬੀ ਵੀਰੋ, ਜੇ ਸਵਾਦ ਆਉਂਦਾ ਖੇਡ ਕਬੱਡੀ ਦਾ, ਤਾੜੀ ਜ਼ੋਰ ਨਾਲ ਮਾਰ ਦਿਓ। ਲੈ ਵੀ ਮੀਰੀ ਪੀਰੀ ਵਾਲਿਓ, ਆਹ ਮੁੰਡੇ ਨੂੰ ਹਾਲੇ ਤੱਕ ਕੋਈ ਜੱਫਾ ਨਹੀਂ ਲੱਗਿਆ। ਮੁੰਡਾ ਨਾਨ ਸਟਾਪ ਹੀ ਫਿਰਦਾ ਹੈ, ਹਾਲੇ ਤੱਕ ਕੋਈ ਜੱਫਾ ਨਹੀਂ। ਲਓ ਸੋਹਣੇ ਲੰਬੜ ਦੀ ਟੀਮ ਦਾ ਕਹਿੰਦੇ ਵੱਡਾ ਮੱਲ, ਲੰਬੜ ਦੀ ਯਾਰੀ ਕਹਿੰਦੇ ਅਵਤਾਰ ਬਰਾੜ ਦੇ ਨਾਲ ਹੈ, ਗੁਰਪਿਆਰ ਹੋਣਾਂ ਦੇ ਨਾਲ ਹੈ। ਉਹ ਵੇਖੋ ਸਾਹਮਣੇ, ਆਹ ਮੁੰਡਾ ਕਹਿੰਦੇ 911 ਕਹਿੰਦੇ ਸਿੱਧੂ ਮੂਸੇ ਵਾਲੇ ਕਹਿੰਦੇ ਦੁਨੀਆ ਵਿੱਚ।